ਅੱਜ ਸਾਡੇ ਵਿੱਚੋਂ ਦੇਸ ਰਾਜ ਜੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਕਹਿੰਦੇ ਨੇ ਇਹਨਾਂ ਨੇ, ਦੇਸ ਰਾਜ ਜੀ ਨੇ ਫੌਜ ਵਿੱਚ ਨੌਕਰੀ ਕੀਤੀ, ਫੌਜ ਵਿੱਚ ਨੌਕਰੀ ਕੀਤੀ। ਇੱਕ ਹੁੰਦਾ ਆਪਣੇ ਪਰਿਵਾਰ ਲਈ ਸੀਨਾ ਤਾਣ ਲੈਣਾ, ਪਰ ਸਭ ਤੋਂ ਵੱਡੀ ਨੌਕਰੀ ਉਹ ਭਾਵੇਂ ਕੋਈ ਕਿਸੇ ਵੀ ਪੋਸਟ ਤੇ ਹੋਵੇ, ਫੌਜੀਆਂ ਵਿੱਚੋਂ ਫੌਜ ਦੀ ਨੌਕਰੀ ਕਰਨ ਵਾਲਾ ਸਾਰੇ ਦੇਸ਼ ਲਈ ਸੀਨਾ ਤਾਣ ਜਾਂਦਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਰੇ ਦੇਸ਼ ਲਈ ਸੀਨਾ ਤਾਣ ਜਾਂਦਾ ਹੈ। ਬਾਰਡਰਾਂ ਤੇ ਡਿਊਟੀ ਲੱਗ ਜਾਂਦੀ, ਕਿਸੇ ਦੀ ਕਿਤੇ ਡਿਊਟੀ ਲੱਗ ਜਾਂਦੀ ਹੈ, ਸੀਨਾ ਤਾਣ ਕੇ ਅਗਲੇ ਖੜ ਜਾਂਦੇ ਵੀ ਆ ਇਹ ਪੜ੍ਹਾਈ ਐਸੀ ਪੜ੍ਹਾਈ। ਜਾਂ ਜਦੋਂ ਫੌਜ ਦੀ ਨੌਕਰੀ ਵਿੱਚ ਬੱਚੇ ਨੂੰ ਫੌਜ 'ਚ ਭਰਤੀ ਕੀਤਾ ਜਾਂਦਾ ਹੈ ਨਾ, ਜਿੰਨਾ ਜਦੋਂ ਤੇ ਵਰਦੀ ਪਾ ਲਈ ਤਾਂ ਤੂੰ ਦੇਸ਼ ਦਾ ਹੈ, ਦੇਸ਼ ਦੀ ਰਾਖੀ ਕਰਨੀ ਹੈ, ਬੰਦਾ ਸੀਨਾ ਤਾਣ ਲੈਂਦਾ ਹੈ। ਸਾਨੂੰ ਫਖਰ ਹੋਣਾ ਚਾਹੀਦਾ ਐਦਾਂ ਦੇ ਬੰਦਿਆਂ ਤੇ। ਮੈਂ ਤੇ ਇਹ ਵੀ ਇਹ ਕਹਿਣਾ ਹੁੰਨਾ ਵੀ ਜਿਹੜੇ ਬੰਦੇ ਨੇ ਆਪਣਾ ਸਿਰ ਤਲੀ ਤੇ ਧਰ ਰੱਖਿਆ ਵੀ ਕਦੋਂ ਵੀ ਕੋਈ ਗੋਲੀ ਆ ਸਕਦੀ ਹੈ ਬਾਰਡਰ ਤੇ, ਉਹਨਾਂ ਨੂੰ ਮੈਂ ਸ਼ਹੀਦ ਹੀ ਕਹਿਣਾ ਹੁੰਦਾ ਵੀ ਸ਼ਹੀਦ ਹੀ ਨੇ ਉਹ ਜਿਨ੍ਹਾਂ ਨੇ ਤਲੀ ਤੇ ਸਿਰ ਰੱਖਿਆ ਹੈ। ਕੋਈ ਪਤਾ ਨਹੀਂ ਕਦੋਂ ਕੋਈ ਗੋਲੀ ਵੱਜ ਜਾਣੀ, ਕਦੋਂ ਕੀ ਹੋ ਜਾਣਾ, ਬੜਾ ਨੁਕਸਾਨ ਹੋ ਹੀ ਰਿਹਾ ਸਮਾਜ ਵਿੱਚ। ਇਸ ਕਰਕੇ ਜਿਨ੍ਹਾਂ ਨੇ ਜਿੰਦ ਨਾਮ ਕਰਤੀ, ਦੇਸ਼ ਦੇ ਨਾਮ ਜਿੰਦ ਲਿਖਣਾ ਪੈਂਦਾ ਵੀ ਜਿੰਦ ਮੈਂ ਦੇਸ਼ ਦੇ ਨਾਮ ਕਰਤੀ, ਕਦੋਂ ਵੀ ਗੋਲੀ ਆ ਜਾਏ। ਜ਼ਰੂਰੀ ਨਹੀਂ ਹੁੰਦਾ ਕੋਈ ਗੋਲੀ ਵੱਜ ਕੇ ਬੰਦਾ ਸ਼ਹੀਦ ਹੁੰਦਾ ਹੈ, ਮਾਫ ਕਰਨਾ ਇਹ ਸੱਚ ਹੈ। ਜਿਹੜਾ ਬੰਦਾ ਇੱਕ ਵਾਰੀ ਫੌਜ 'ਚ ਭਰਤੀ ਹੋ ਗਿਆ, ਉਸੇ ਦਿਨ ਤੋਂ ਉਹਦੇ ਨਾਮ ਨਾਲ ਲਿਖਿਆ ਜਾਂਦਾ ਸ਼ਹੀਦ। ਗੋਲੀ ਵੱਜੇ ਭਾਵੇਂ ਨਾ ਵੱਜੇ, ਜ਼ਰੂਰੀ ਨਹੀਂ ਕਿਸੇ ਦੀ ਜੰਗ 'ਚ ਮੌਤ ਹੋਵੇ। ਕਹਿ ਸਕਦੇ ਆ ਨਾ ਜੀ ਸ਼ਹੀਦ ਵੀ ਸ਼ਹੀਦ ਹੀ ਨੇ, ਵੀ ਜਦੋਂ ਤਲੀ ਤੇ ਸਿਰ ਹੀ ਰੱਖ ਲਿਆ ਵੀ ਆ ਗਏ ਤਲੀ ਤੇ ਸਿਰ ਧਰ ਕੇ। ਜਿਨ੍ਹਾਂ ਨੇ ਤਲੀ ਤੇ ਸਿਰ ਰੱਖਿਆ ਹੋਇਆ ਹੈ ਸ਼ਹੀਦ ਹੀ ਨੇ। ਕੋਈ ਜ਼ਰੂਰੀ ਥੋੜੀ ਵੀ ਕੋਈ ਬੰਦਾ ਮਰ ਜਾਵੇ, ਸ਼ਹੀਦ ਹੋ ਜਾਵੇ ਵੀ ਫਿਰ ਸ਼ਹੀਦ ਆਖਣਾ ਨਹੀਂ। ਜਿਹਨੇ ਕਹਿਤਾ ਵੀ ਦੇਸ਼ ਦੇ ਨਾਮ ਜਿੰਦਾ ਹੈ, ਪੂਰੀ ਡਿਊਟੀ ਪੁਗਾਉਣ ਤੇ ਫਿਰ ਵੀ ਸ਼ਹੀਦ ਹੈ ਉਹ, ਪੂਰੀ ਡਿਊਟੀ ਪੁਗਾਈ। ਦੇਸ ਰਾਜ ਜੀ ਭਾਵੇਂ ਉਮਰ ਇਹਨਾਂ ਦੀ ਕਾਫੀ ਹੋ ਗਈ ਸੀ, ਬਜ਼ੁਰਗ ਸਨ ਭਾਈ ਦੇਸ ਰਾਜ ਜੀ, ਰਿਟਾਇਰ ਫੌਜੀ, ਰਿਟਾਇਰ ਹੋਏ, ਸੋਹਣੀ ਨੌਕਰੀ ਕੀਤੀ। ਮੈਂ ਇਹ ਕਹਾਂਗਾ, ਪਰਿਵਾਰ ਨਾ ਮੰਨੇ, ਕੋਈ ਨਾ ਮੰਨੇ, ਪਰ ਮੈਂ ਆਪਣੇ ਵੱਲੋਂ ਕਹਿਣਾ ਹਾਂ, ਜਿਹੜਾ ਦੇਸ਼ ਕੌਮ, ਜਿਹੜਾ ਦੇਸ਼ ਲਈ ਖੜਦਾ ਉਹ ਸ਼ਹੀਦ ਹੀ ਹੈ। ਮੈਂ ਕਹਿਣਾ ਆਪਣੇ ਵੱਲੋਂ ਇਹ ਸਤਿਕਾਰਯੋਗ ਲਫ਼ਜ਼ ਹੁੰਦਾ ਹੈ।
ਪਰ ਹਾਂ, ਨਿੱਜੀ ਲੜਾਈਆਂ ਕਰਕੇ, ਨਿੱਜੀ ਝਗੜਿਆਂ ਕਰਕੇ ਕੋਈ ਮਰਦਾ, ਉਹ ਸ਼ਹੀਦ ਨਹੀਂ ਹੁੰਦਾ। ਅੱਜ ਸਾਡੇ ਸਮਾਜ ਦਾ ਸੁਭਾਅ ਬਣ ਗਿਆ, ਕੋਈ ਨਿੱਜੀ ਲੜਾਈ ਕਰਕੇ ਵੀ ਮਰਦਾ, ਉਹਨੂੰ ਵੀ ਸ਼ਹੀਦ ਬਣਾ ਦਿੰਦੇ ਆ ਵੀ ਆਹ ਵੀ ਸ਼ਹੀਦ ਆ, ਆਹ ਵੀ ਸ਼ਹੀਦ ਆ, ਵੀ ਐ ਸ਼ਹੀਦ ਨਹੀਂ। ਪਰ ਜਿਹਨੇ ਜਾਨ ਤਲੀ ਤੇ ਧਰੀ ਹੋਈ ਹੈ, ਜੇ ਮੈਂ ਗੱਲ ਕਰ ਰਿਹਾ ਸੀ, ਦੇਸ ਰਾਜ ਨੇ ਜਿੰਨਾ ਸਮਾਂ ਦੇਸ਼ ਦੀ ਸੇਵਾ ਕੀਤੀ, ਅੱਜ ਉਹ ਭਾਵੇਂ ਦੁਨੀਆ ਵਿੱਚ ਸਮਾਜ ਵਿੱਚ ਨਹੀਂ ਦੇਸ ਰਾਜ ਜੀ ਹੈਗੇ, ਪਰ ਮੈਂ ਉਹਨਾਂ ਨੂੰ ਅੱਜ ਵੀ ਸਲੂਟ ਕਰਦਾ। ਕੋਈ ਵੀ ਇਹ ਪਿੰਡ ਵਿੱਚ, ਤੁਹਾਡੇ ਪਿੰਡ ਵਿੱਚ ਹੋਵੇ, ਤੁਹਾਡੇ ਇਲਾਕੇ ਦਾ ਹੋਵੇ, ਕੋਈ ਵੀ ਫੌਜੀ ਵੀਰ ਹੈ, ਸਭ ਨੂੰ ਸਲੂਟ ਹੈ। ਸਲੂਟ ਤਾਂ ਮਾਰਿਆ ਜਾਂਦਾ ਹੈ, ਸਲੂਟ ਇੱਕ ਤਰ੍ਹਾਂ ਦਾ ਇਹ ਕਹਿ ਲਓ ਵੀ ਨਮਸਕਾਰ, ਤੇਰੇ ਅੱਗੇ ਸਿਰ ਵੀ ਝੁਕਦਾ ਹੈ, ਤੂੰ ਜਾਨ ਤਲੀ ਤੇ ਧਰ ਕੇ ਆ ਦੇਸ਼ ਦੀ ਰਾਖੀ ਲਈ ਖੜਾ ਹੈ ਬਾਰਡਰਾਂ ਤੇ। ਪਰ ਜਿਨ੍ਹਾਂ ਦੇ ਪੁੱਤ ਭਾਈ, ਉਹ ਮਾਂ ਤੋਂ ਪੁੱਛ ਕੇ ਵੇਖੋ, ਜਿਨ੍ਹਾਂ ਦਾ ਅੱਜ ਵੀ ਨੌਜਵਾਨ ਪੁੱਤ ਕੋਈ ਫੌਜ ਦੀ ਨੌਕਰੀ ਕਰਦਾ, ਜਦੋਂ ਪਤਾ ਲੱਗਦਾ ਵੀ ਚੀਨ ਦੇ ਬਾਰਡਰ ਤੇ ਹੈ, ਪਾਕਿਸਤਾਨ ਦੇ ਬਾਰਡਰ ਤੇ ਹੈ, ਪਤਾ ਲੱਗਦਾ ਉਹ ਬਾਰਡਰ ਤੇ ਹੈ ਵੀ ਕਦੋਂ ਵੀ ਗੋਲੀਬਾਰੀ ਹੋ ਸਕਦੀ ਹੈ, ਕਦੋਂ ਵੀ ਗੋਲੀ ਚੱਲ ਸਕਦੀ ਹੈ, ਕਦੋਂ ਵੀ ਉਹ ਫਲਾ ਦੂਸਰੇ ਦੇਸ਼ਾਂ ਵਾਲੇ ਹਮਲਾ ਕਦੋਂ ਵੀ ਬੋਲ ਸਕਦੇ ਆ। ਬੜਾ ਕੁਝ ਚੱਲ ਰਿਹਾ ਸਮਾਜ ਵਿੱਚ। ਇਸ ਵਿਸ਼ੇ ਤੇ ਜੇ ਖੁੱਲ੍ਹ ਕੇ ਗੱਲ ਕਰਨੀ ਹੋਵੇ ਟਾਈਮ ਚਾਹੀਦਾ। ਸੁਣਿਓ ਗੱਲ ਧਿਆਨ ਨਾਲ। ਬਾਕੀ ਟਾਈਮ ਵੀ ਚਾਹੀਦਾ, ਸੁਣਨ ਵਾਲੇ ਵੀ ਫਿਰ ਚੰਗੇ ਚਾਹੀਦੇ, ਸਰੋਤੇ ਵੀ ਤੇ ਹੋਣ ਜਿਹੜੇ ਸੁਣਨ ਗੱਲ ਨੂੰ ਧਿਆਨ ਨਾਲ, ਪਤਾ ਵੀ ਤੇ ਲੱਗੇ, ਇਸ ਗੱਲ ਸਮਝ ਵੀ ਤੇ ਆਵੇ। ਹੁਣ ਮੈਂ ਇੱਧਰੋਂ ਸੁਣਾਈ ਜਾਵਾਂ ਤੇ ਉਹ ਗੱਲ ਤੁਹਾਨੂੰ ਸਮਝ ਹੀ ਨਾ, ਫਿਰ ਫਾਇਦਾ ਕੀ? ਇਸ ਕਰਕੇ ਜਿਹੜੀ ਜਿੰਨੀ ਕੁ ਸਮਝ ਆਉਂਦੀ ਉਹ ਸੁਣਿਓ। ਅੱਜ ਵੀ ਉਹ ਨੌਜਵਾਨ ਪੁੱਤ ਜਿਨ੍ਹਾਂ ਦੇ ਬਾਰਡਰਾਂ ਤੇ ਖਲੋ ਕੇ ਡਿਊਟੀਆਂ ਕਰਦੇ ਆ, ਕਿਤੇ ਵੀ ਡਿਊਟੀ ਲੱਗਦੀ ਹੈ, ਅੱਜ ਉਹਨਾਂ ਮਾਵਾਂ ਨੂੰ ਲੱਖ ਲੱਖ ਪ੍ਰਣਾਮ ਹੈ ਮੇਰਾ, ਲੱਖ ਲੱਖ ਪ੍ਰਣਾਮ ਹੈ। ਸਿਰ ਝੁਕਦਾ ਉਹਨਾਂ ਮਾਵਾਂ ਅੱਗੇ ਜਿਨ੍ਹਾਂ ਨੇ ਆਪਣੇ ਪੁੱਤਾਂ ਦੇ ਵਰਦੀਆਂ ਪਵਾ ਕੇ ਬਾਰਡਰਾਂ ਤੇ ਜਿਨ੍ਹਾਂ ਦੇ ਪੁੱਤ ਖੜੇ ਹੋਆ, ਜਿਨ੍ਹਾਂ ਨੇ ਦੇਸ਼ ਲਈ ਜਿੰਦ ਨਾਮ ਕੀਤੀ ਹੋਈ ਹੈ ਵੀ ਆ ਦੇਸ਼ ਲਈ ਆ, ਪਿੱਛੇ ਨਹੀਂ ਹਟਦੇ, ਪਿੱਛੇ ਨਹੀਂ ਹਟਦਾ, ਪਿੱਛੇ ਨਹੀਂ ਕੋਈ ਹਟਦਾ। ਇਹ ਜਿੰਦ ਨਾਮ ਕਰ ਦਿੰਦੇ ਐ ਆ ਦੇਸ਼ ਲਈ ਜਿਹੜੇ ਕੁਰਬਾਨ ਹੋਣਾ ਜਾਣਦੇ ਆ। ਆਓ ਆਓ ਆਪਾਂ ਇੱਥੇ ਵਿਚਾਰਾਂ ਸਮਾਪਤ ਕਰਦੇ ਹਾਂ। ਜਿਨ੍ਹਾਂ ਨੇ ਦੇਸ਼ ਦੀ ਖਾਤਰ ਆਪਣੀਆਂ ਜਾਨਾਂ ਤਲੀ ਤੇ ਰੱਖੀਆਂ, ਆਪਣੇ ਸਿਰ ਤਲੀ ਤੇ ਰੱਖੇ, ਉਹਨਾਂ ਨੂੰ ਵੀ ਭਾਈ ਬਹੁਤ ਬਹੁਤ ਕੋਟਾਨ ਕੋਟ ਪ੍ਰਣਾਮ, ਉਹਨਾਂ ਦੀਆਂ ਮਾਵਾਂ ਨੂੰ ਪ੍ਰਣਾਮ। ਉਹ ਅਰਦਾਸ ਬੇਨਤੀ ਵਿੱਚ ਜੁੜੀਏ, ਇੰਨੀਆਂ ਕੁ ਬੇਨਤੀਆਂ ਹੀ ਪ੍ਰਵਾਨ ਕਰਨੀਆਂ। ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਸਭ ਨੂੰ ਜੀ ਆਇਆਂ ਨੂੰ, ਜਿੰਨੇ ਵੀ ਰਿਸ਼ਤੇਦਾਰ ਸਖਾ ਸੰਬੰਧੀ ਆਏ ਹੋ ਆਏ ਨੇ ਅੱਜ ਭਾਈ ਦੇਸਰਾਜ ਜੀ, ਭਾਈ ਦੇਸਰਾਜ ਜੀ ਉਹਨਾਂ ਦੇ ਵੱਡੇ ਸੁਪੁੱਤਰ ਨੇ ਗੁਰਮੀਤ ਗੁਰਮੀਤ ਸਿੰਘ ਤੇ ਰਾਕੇਸ਼ ਸਿੰਘ ਅਤੇ ਮੁਕੇਸ਼ ਸਿੰਘ, ਤਿੰਨ ਸੁਪੁੱਤਰ ਨੇ ਭਾਈ ਸਾਹਿਬ ਹੋਣਾ ਦੇ, ਭਾਈ ਦੇਸਰਾਜ ਜੀ ਫੌਜੀ ਇਹਨਾਂ ਦੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਆਪ ਜੀ ਆਏ ਹੋ ਜੀ।